ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ ਜੈਤੋ। ਮੈਂ ਪੰਜਾਬ ਸਰਕਾਰ ਜਿਹੜੀ ਵਾਅਦਿਆਂ ਇੰਨੇ ਵਾਅਦੇ ਕਰਕੇ ਆਈ ਸੀ, ਪਰ ਉਹਨਾਂ ਦੇ ਵਿੱਚ ਵਾਅਦਾ ਪੂਰਾ ਕੁਛ ਵੀ ਨਹੀਂ ਹੋਇਆ। ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨ ਜਾ ਰਹੀ ਹੈ ਆਮ ਆਦਮੀ ਪਾਰਟੀ, ਵੋਟਾਂ ਮੰਗ ਰਹੀ ਹੈ, ਪਰ ਵੋਟਾਂ ਮੰਗ ਕਿਹੜੇ ਹਿਸਾਬ ਨਾਲ ਰਹੀ ਹੈ? ਹੜ੍ਹਾਂ ਦੇ ਲਈ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ ਅਸੀਂ ਮੁਰਗੀ, ਬੱਕਰੀਆਂ, ਉਹਨਾਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਅੱਜ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਬੱਕਰੀਆਂ ਮੁਰਗੀਆਂ ਦਾ ਤਾਂ ਕੀ, ਜਿਹੜੀ ਫਸਲ ਖਰਾਬ ਹੋਈ ਆ ਪਿਛਲੇ ਸਮੇਂ ਦੇ ਵਿੱਚ, ਗੜੇਮਾਰੀ ਹੋਈ ਆ, ਹਣ ਗੜੇਮਾਰੀ ਹੋਈ ਆ, ਉਸ ਦਾ ਹਜੇ ਤੱਕ ਕੋਈ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਸੇਮ ਦੇ ਨਾਲ, ਮੀਂਹ ਦੇ ਨਾਲ ਫਸਲ ਮਾਰੀ ਗਈ ਆ, ਉਸ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਮੈਡੀਕਲ ਕਾਲਜ ਕਹਿੰਦੇ ਸੀਗੇ ਸੋਲਾਂ ਬਣਾਵਾਂਗੇ ਪੰਜਾਬ ਦੇ ਵਿੱਚ, ਇੱਕ ਵੀ ਮੈਡੀਕਲ ਹਜੇ ਤੱਕ ਨਹੀਂ ਬਣਿਆ। ਤੇ ਨਾਲ ਹੀ ਮੈਂ ਇਹ ਗੱਲ ਵੀ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਦੋ ਸਾਲ ਤੋਂ ਉੱਤੇ ਹੋ ਗਿਆ ਸਮਾਂ ਸਰਕਾਰ ਬਣੀ ਨੂੰ, ਪਰ ਹਜੇ ਤੱਕ ਕਿਸੇ ਵੀ ਪਿੰਡ ਦੇ ਵਿੱਚ ਕੋਈ ਵਿਕਾਸ ਕੰਮ ਨਹੀਂ ਹੋ ਰਿਹਾ। ਮੈਂ ਤੁਹਾਨੂੰ ਇਹ ਵੀ ਗੱਲ ਯਾਦ ਦਿਵਾਉਣੀ ਚਾਹੁੰਦਾ, ਜਦੋਂ ਸੱਤਾ ਦੇ ਵਿੱਚ ਕਾਂਗਰਸ ਪਾਰਟੀ ਸੀ ਤਾਂ ਪੰਜਾਬ ਦਾ ਅਜਿਹਾ ਕੋਈ ਪਿੰਡ ਨਹੀਂ ਸੀ ਜਿੱਥੇ ਕੰਮ ਨਹੀਂ ਚੱਲ ਰਹੇ ਸੀ। ਹਰ ਇੱਕ ਪਿੰਡ ਦੇ ਵਿੱਚ ਗਲੀਆਂ, ਨਾਲੀਆਂ, ਸੀਵਰੇਜ, ਹੋਰ ਜਿਹੜੀਆਂ ਪੰਚਾਇਤੀ ਸੰਸਥਾਵਾਂ ਜਾਂ ਪੰਚਾਇਤੀ ਜਗ੍ਹਾ ਦੇ ਉੱਤੇ ਡਿਵੈਲਪਮੈਂਟ ਦਾ ਕੰਮ, ਛੱਪੜਾਂ ਦਾ ਕੰਮ ਬਹੁਤ ਵੱਡੇ ਪੱਧਰ ਤੇ ਹੋਇਆ ਸੀ, ਪਰ ਪਿਛਲੇ ਦੋ ਸਵਾ ਦੋ ਸਾਲਾਂ ਤੋਂ ਇਹ ਕੰਮ ਬਿਲਕੁਲ ਬੰਦ ਪਿਆ ਗਿਆ। ਇਸ ਨੂੰ ਫਿਰ ਜਿਹੜਾ ਵੀ ਆਈ ਪੀ ਕਲਚਰ ਦੇ ਵਾਸਤੇ ਇਹਨਾਂ ਨੇ ਉਦੋਂ ਮੁੱਦਾ ਚੁੱਕਿਆ ਸੀ, ਅੱਜ ਵੀ ਆਈ ਪੀ ਕਲਚਰ ਬਹੁਤ ਭਾਰੂ ਹੋਇਆ ਪਿਆ। ਹਰ ਇੱਕ ਬੰਦਾ, ਹਰ ਇੱਕ ਇਹਨਾਂ ਦੇ ਪਰਿਵਾਰ ਦੇ ਜੀ ਸਿਕਿਉਰਿਟੀ ਚੱਕੀ ਫਿਰਦੇ। ਲੇਡੀਜ਼ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਏ ਦਾ, ਅੱਜ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ। ਫਿਰ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ, ਉਹਦੀ ਸਿਕਿਉਰਿਟੀ ਦੇ ਬਾਬਤ ਵੀ ਕਿਹਨੇ ਘਟਾਈ ਤੇ ਉਹ ਮੀਡੀਆ ਦੇ ਵਿੱਚ ਕੌਣ ਲੈ ਕੇ ਆਇਆ, ਉਸ ਦੀ ਕੋਈ ਜਾਂਚ ਨਹੀਂ ਹੋਈ ਤੇ ਕੋਈ ਉਹਨਾਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਜਿਹੜੀ ਪਰਲ ਕੰਪਨੀ ਪੈਸੇ ਲੈ ਕੇ ਭੱਜੀ ਸੀ, ਉਹਦੀ ਬਾਬਤ ਇਹਨਾਂ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਜਦੋਂ ਕਿ ਆਪਣੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਮੈਂ ਇਹਦਾ ਜਿਹੜਾ ਨਿਪਟਾਰਾ ਕਰ ਦੂੰਗਾ। ਨਸ਼ਿਆਂ ਦੇ ਵਿੱਚ ਬੇੜਾ ਗਰਕ ਹੋਇਆ ਪਿਆ ਪੰਜਾਬ ਦਾ। ਇਸ ਦੇ ਮੁੱਦਿਆਂ ਤੇ ਕਿਸੇ ਪ੍ਰਕਾਰ ਦਾ ਕੋਈ ਇੱਕ ਵੀ ਇਹਨਾਂ ਨੇ ਕੋਈ ਟ੍ਰਿਬਿਊਨਲ ਨਹੀਂ ਬਣਾਇਆ, ਕਿਸੇ ਪ੍ਰਕਾਰ ਦੀ ਕੋਈ ਕਾਰਵਾਈ ਨਹੀਂ ਕੀਤੀ ਤੇ ਕਿਸੇ ਵੀ ਵੱਡੇ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਦੇ ਜਿਹੜੇ ਐਮ ਐਲ ਏ ਕੰਵਰ ਵਿਜੇ ਪ੍ਰਤਾਪ ਜੀ ਅੰਮ੍ਰਿਤਸਰ ਤੋਂ, ਉਹਨਾਂ ਨੇ ਸਪੈਸ਼ਲ ਇਹਨਾਂ ਦੀ ਇੱਕ ਪਾਰਟੀ ਦਾ ਜਿਹੜਾ ਐਮ ਪੀ ਆ, ਰਾਜ ਸਭਾ ਦਾ ਮੈਂਬਰ ਆ, ਉਹਦਾ ਨਾਂ ਲੈ ਕੇ ਇਹ ਗੱਲ ਕਹੀ ਹੈ ਵੀ ਉਹਦੇ ਜਿਹੜੇ ਬੰਦੇ ਆ, ਉਹਦੇ ਜਿਹੜੇ ਅਫਸਰ ਆ, ਉਹ ਨਸ਼ਾ ਵਿਕਾ ਰਹੇ ਆ। ਪਰ ਪਰੰਤੂ ਉਹ ਗੱਲ ਨੂੰ ਅੱਜ ਹਫ਼ਤੇ ਤੋਂ ਉੱਪਰ ਬੀਤ ਚੁੱਕਿਆ, ਕਿਸੇ ਪ੍ਰਕਾਰ ਦੀ ਸਰਕਾਰ ਨੇ ਕੁਛ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪੰਜਾਬੀ ਬੋਲੀ ਦੇ ਲਈ ਕਿਸੇ ਪ੍ਰਕਾਰ ਦਾ ਕੋਈ ਕੁਛ ਨਹੀਂ ਕੀਤਾ। ਬਹੁਤ ਜ਼ਿਆਦਾ ਮੁੱਦੇ ਆ ਜਿਨ੍ਹਾਂ ਦੇ ਵਿੱਚੋਂ ਕੋਈ ਰਿਸ਼ਵਤ ਜਿਹੜੀ ਬੰਦ ਕਹਿੰਦੇ ਸੀ ਕਰ ਦਿੱਤੀ ਆ, ਉਹ ਨਹੀਂ ਕੋਈ ਹਜੇ ਤੱਕ ਬੰਦ ਹੋਈ। ਜੇ ਕੋਈ ਦੋ ਹਜ਼ਾਰ ਪੱਚੀ ਸੌ ਚ ਅੱਗੇ ਰਜਿਸਟਰੀ ਹੁੰਦੀ ਸੀ, ਅੱਜ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਈਆ ਦੇ ਕੇ ਉਹ ਹੋ ਰਹੇ। ਤੇ ਸਭ ਤੋਂ ਵੱਡੀ ਗੱਲ ਇੱਕ ਮੈਂ ਹੁਣ ਹੋਰ ਕਹਿਣੀ ਚਾਹੁੰਦਾ, ਜਿਹੜੇ ਪ੍ਰਾਈਵੇਟ ਸਕੂਲ ਆਪਦੀ ਮਨਮਰਜ਼ੀਆਂ ਹਜੇ ਤੱਕ ਕਰ ਰਹੇ ਨੇ। ਕਿਤਾਬਾਂ, ਕਾਪੀਆਂ, ਪੈਨਸਲਾਂ ਉਹ ਆਪਦੇ ਤੌਰ ਤੇ ਆਪਦੇ ਕੋਲੋਂ ਵੇਚ ਰਹੇ ਨੇ, ਕਮਾਈਆਂ ਮੋਟੀਆਂ ਕਰ ਰਹੇ ਨੇ, ਪਰ ਸਰਕਾਰ ਦਾ ਇਹਨਾਂ ਕਿਸੇ ਵੀ ਕੰਮਾਂ ਵੱਲ ਕੋਈ ਧਿਆਨ ਨਹੀਂ। ਇਸ ਕਰਕੇ ਲੋਕੋ, ਜੇਕਰ ਆਪਾਂ ਚਾਹੁੰਦੇ ਹਾਂ ਪੰਜਾਬ ਨੂੰ ਵਿਕਾਸ ਦੇ ਰਾਹ ਤੇ ਲਿਆਉਣਾ, ਪਿੰਡਾਂ ਦੇ ਵਿਕਾਸ ਨੂੰ ਅੱਗੇ ਵਧਾਉਣਾ, ਤਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਇਹ ਜਿਹੜੇ ਲੋਟਾ ਝਾੜੂ ਪਾਰਟੀ ਹੈ, ਇਹ ਤੋਂ ਆਪਾਂ ਦੂਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।